ਸਾਲ ਦੋ ਹਜ਼ਾਰ ਚੌਵੀ ਅਕਤੂਬਰ ਦਾ ਮਹੀਨਾ, ਦੇਸ਼ ਨੇ ਇੱਕ ਮਹਾਨ ਵਿਅਕਤੀ ਨੂੰ ਗੁਆ ਦਿੱਤਾ, ਜਿਸ ਨੇ ਸਾਰੀ ਉਮਰ ਲੋਕਾਂ ਦੀ ਮਦਦ ਕੀਤੀ ਅਤੇ ਉਸ ਦੀ ਮੌਤ ਤੋਂ ਬਾਅਦ ਵੀ ਉਸ ਦੀ ਚਰਚਾ ਹਰ ਰੋਜ਼ ਹੁੰਦੀ ਹੈ। ਅਸੀਂ ਗੱਲ ਕਰ ਰਹੇ ਹਾਂ ਰਤਨ ਟਾਟਾ ਬਾਰੇ। ਰਤਨ ਟਾਟਾ ਜੀ ਦਾ ਦੇਹਾਂਤ ਨੌਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਹੋਇਆ ਸੀ। ਉਹਨਾਂ ਦੀ ਮੌਤ ਤੋਂ ਬਾਅਦ ਲਗਾਤਾਰ ਸਵਾਲ ਉੱਠ ਰਹੇ ਹਨ ਕਿ ਉਹਨਾਂ ਦੀ ਜਾਇਦਾਦ ਕਿਸ ਨੂੰ ਮਿਲੇਗੀ। ਹੁਣ ਇੱਕ ਨਵੀਂ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਰਹੱਸਮਈ ਆਦਮੀ ਦਾ ਜ਼ਿਕਰ ਹੋਇਆ ਹੈ, ਜਿਸ ਨੂੰ ਰਤਨ ਟਾਟਾ ਦੀ ਜਾਇਦਾਦ ਵਿੱਚ ਲਗਭਗ ਪੰਜ ਸੌ ਕਰੋੜ ਰੁਪਏ ਦਾ ਹਿੱਸਾ ਮਿਲ ਸਕਦਾ ਹੈ। ਦਰਅਸਲ ਦਾ ਇਕਨੋਮਿਕਸ ਟਾਈਮ ਦੀ ਰਿਪੋਰਟ ਅਨੁਸਾਰ ਰਤਨ ਟਾਟਾ ਨੇ ਆਪਣੀ ਪੰਜ ਸੌ ਕਰੋੜ ਰੁਪਏ ਦੀ ਜਾਇਦਾਦ ਮੋਹਿਨੀ ਮੋਹਨ ਦੱਤਾ ਨੂੰ ਦੇ ਦਿੱਤੀ ਹੈ, ਜੋ ਰਤਨ ਟਾਟਾ ਅਤੇ ਉਹਨਾਂ ਦੇ ਪਰਿਵਾਰ ਦੇ ਕਰੀਬੀ ਮੰਨੇ ਜਾਂਦੇ ਹਨ। ਰਤਨ ਟਾਟਾ ਦੁਆਰਾ ਕੀਤੀ ਗਈ ਵਸੀਅਤ ਵਿੱਚ ਮੋਹਿਨੀ ਮੋਹਨ ਦੱਤਾ ਨੂੰ ਉਹਨਾਂ ਦੇ ਇੱਕ ਹੋਰ ਵਾਰਿਸ ਵਜੋਂ ਦਰਸਾਇਆ ਗਿਆ ਹੈ। ਹਾਲਾਂਕਿ ਇਹ ਪੰਜ ਸੌ ਕਰੋੜ ਰੁਪਏ ਦੀ ਜਾਇਦਾਦ ਮੋਹਿਨੀ ਮੋਹਨ ਦੱਤਾ ਨੂੰ ਪ੍ਰੋਬੇਟ ਵਿੱਚੋਂ ਲੰਘਣ ਅਤੇ ਹਾਈ ਕੋਰਟ ਦੁਆਰਾ ਪ੍ਰਮਾਣਿਤ ਹੋਣ ਤੋਂ ਬਾਅਦ ਹੀ ਦਿੱਤੀ ਜਾਵੇਗੀ। ਇਸ ਵੇਲੇ ਇਸ ਕੰਮ ਵਿੱਚ ਲਗਭਗ ਛੇ ਮਹੀਨੇ ਲੱਗ ਸਕਦੇ ਹਨ। ਆਓ ਹੁਣ ਜਾਣਦੇ ਹਾਂ ਕੌਣ ਹੈ ਮੋਹਿਨੀ ਮੋਹਨ ਦੱਤਾ। ਜਮਸ਼ੇਦਪੁਰ ਦੇ ਇੱਕ ਉਦਮੀ ਹਨ ਅਤੇ ਸਟੈਲੀਅਨ ਕੰਪਨੀ ਦੇ ਸਹਿ ਮਾਲਕ ਹਨ। ਹਾਲਾਂਕਿ ਸਟੈਲੀਅਨ ਬਾਅਦ ਵਿੱਚ ਟਾਟਾ ਸਰਵਿਸਿਜ਼ ਦਾ ਹਿੱਸਾ ਬਣ ਗਿਆ। ਸਟੈਲੀਅਨ ਦੇ ਟਾਟਾ ਸਰਵਿਸਿਜ਼ ਨਾਲ ਰਲੇਵੇਂ ਤੋਂ ਪਹਿਲਾਂ ਮੋਹਿਨੀ ਮੋਹਨ ਦੱਤਾ ਕੋਲ ਕੰਪਨੀ ਵਿੱਚ ਅੱਸੀ ਫੀਸਦੀ ਹਿੱਸੇਦਾਰੀ ਸੀ ਅਤੇ ਬਾਕੀ ਵੀਹ ਫੀਸਦੀ ਹਿੱਸੇਦਾਰੀ ਟਾਟਾ ਸਰਵਿਸ ਦੇ ਕੋਲ ਸੀ। ਮੋਹਿਨੀ ਮੋਹਨ ਦੱਤਾ ਨੇ ਰਤਨ ਟਾਟਾ ਦੇ ਅੰਤਿਮ ਸੰਸਕਾਰ ਸਮੇਂ ਖੁਲਾਸਾ ਕੀਤਾ ਸੀ ਕਿ ਉਹ ਅਤੇ ਰਤਨ ਟਾਟਾ ਇੱਕ ਦੂਜੇ ਨੂੰ ਕਈ ਸਾਲਾਂ ਤੋਂ ਜਾਣਦੇ ਹਨ ਅਤੇ ਉਹ ਦੋਵੇਂ ਪਹਿਲੀ ਵਾਰ ਜਮਸ਼ੇਦਪੁਰ ਦੇ ਡੀਲਰ ਹੋਸਟਲ ਵਿੱਚ ਮਿਲੇ ਸਨ, ਜਦੋਂ ਉਹ ਸਿਰਫ ਚੌਵੀ ਸਾਲਾਂ ਦੇ ਸਨ। ਹਾਲਾਂਕਿ ਜਦੋਂ ਮੋਹਿਨੀ ਮੋਹਨ ਦੱਤਾ ਦਾ ਨਾਮ ਰਤਨ ਟਾਟਾ ਦੀ ਵਸੀਅਤ ਦੇ ਵਿੱਚ ਆਇਆ ਤਾਂ ਬਹੁਤ ਸਾਰੇ ਲੋਕਾਂ ਨੂੰ ਉਸ ਬਾਰੇ ਪਤਾ ਲੱਗਾ। ਲੋਕਾਂ ਨੇ ਪਹਿਲਾਂ ਉਸ ਦਾ ਨਾਮ ਕਦੀ ਵੀ ਨਹੀਂ ਸੁਣਿਆ ਸੀ। ਟਾਟਾ ਗਰੁੱਪ ਦੇ ਅੰਦਰੂਨੀ ਸੂਤਰਾਂ ਦਾ ਕਹਿਣਾ ਹੈ ਕਿ ਮੋਹਿਨੀ ਮੋਹਨ ਦੱਤਾ ਨੇ ਹਮੇਸ਼ਾ ਕਿਹਾ ਕਿ ਉਹ ਰਤਨ ਟਾਟਾ ਦੇ ਪਰਿਵਾਰ ਦੇ ਨੇੜੇ ਹਨ। ਹਾਲ ਹੀ ਵਿੱਚ ਦੱਤਾ ਨੇ ਮੀਡੀਆ ਨੂੰ ਦੱਸਿਆ ਕਿ ਰਤਨ ਟਾਟਾ ਨੇ ਮੇਰੀ ਮਦਦ ਕੀਤੀ ਸੀ ਅਤੇ ਉਹਨਾਂ ਨੇ ਮੈਨੂੰ ਸਮਰੱਥ ਬਣਾਇਆ ਸੀ। ਇਹ ਮੰਨਿਆ ਜਾਂਦਾ ਹੈ ਕਿ ਦੱਤਾ ਦਾ ਰਤਨ ਟਾਟਾ ਨਾਲ ਸੰਬੰਧ ਲਗਭਗ ਛੇ ਦਹਾਕਿਆਂ ਤੱਕ ਰਿਹਾ ਹੈ। ਕਥਿਤ ਤੌਰ ਤੇ ਮੋਹਿਨੀ ਮੋਹਨ ਦੱਤਾ ਨੂੰ ਪਿਛਲੇ ਸਾਲ ਦਸੰਬਰ ਵਿੱਚ ਰਤਨ ਟਾਟਾ ਦੇ ਜਨਮ ਦਿਨ ਦੇ ਜਸ਼ਨਾਂ ਵਿੱਚ ਸੱਦਾ ਵੀ ਦਿੱਤਾ ਗਿਆ ਸੀ, ਜਦੋਂ ਕਿ ਇਸ ਸਮਾਗਮ ਵਿੱਚ ਸਿਰਫ ਨਜ਼ਦੀਕੀ ਸਹਿਯੋਗੀਆਂ ਅਤੇ ਪਰਿਵਾਰਕ ਮੈਂਬਰ ਹੀ ਸ਼ਾਮਲ ਹੋਏ ਸਨ। ਰਤਨ ਟਾਟਾ ਨੇ ਆਪਣੀ ਵਸੀਅਤ ਵਿੱਚ ਆਪਣੇ ਪਾਲਤੂ ਕੁੱਤੇ ਦੀ ਦੇਖਭਾਲ ਦੀ ਗੱਲ ਵੀ ਕੀਤੀ ਸੀ। ਆਓ ਜਾਣਦੇ ਹਾਂ ਟੀਟੋ ਦੀ ਦੇਖਭਾਲ ਹੁਣ ਕੌਣ ਕਰੇਗਾ।
ਜ਼ਿਕਰਯੋਗ ਹੈ ਕਿ ਰਤਨ ਟਾਟਾ ਦੀ ਵਸੀਅਤ ਉਹਨਾਂ ਦੀ ਮੌਤ ਤੋਂ ਲਗਭਗ ਦੋ ਹਫ਼ਤੇ ਬਾਅਦ ਜਨਤਕ ਕੀਤੀ ਗਈ ਸੀ। ਇਸ ਨੇ ਕਈ ਲਾਭਪਾਤਰੀਆਂ ਵਿੱਚ ਫੰਡ ਵੰਡੇ ਹਨ, ਜਿਨ੍ਹਾਂ ਵਿੱਚ ਉਹਨਾਂ ਦਾ ਭਰਾ, ਮਤਰੇਈਆਂ ਭੈਣਾਂ, ਉਸ ਦਾ ਸਮਰਪਿਤ ਘਰੇਲੂ ਸਟਾਫ ਅਤੇ ਉਸ ਦਾ ਕਾਰਜਕਾਰੀ ਸਹਾਇਕ ਸ਼ਾਂਤਨੂ ਨਾਇਡੂ ਵੀ ਸ਼ਾਮਲ ਹੈ। ਰਤਨ ਟਾਟਾ ਨੇ ਆਪਣੇ ਪਾਲਤੂ ਕੁੱਤੇ ਟੀਟੋ ਦੀ ਅਸੀਮਤ ਦੇਖਭਾਲ ਨੂੰ ਯਕੀਨੀ ਬਣਾਉਣ ਲਈ ਕਈ ਪ੍ਰਬੰਧ ਵੀ ਕੀਤੇ ਹਨ। ਉਹਨਾਂ ਦੀ ਜਾਇਦਾਦ ਵਿੱਚ ਅਲੀਬਾਗ ਵਿੱਚ ਇੱਕ ਬੀਚ ਬੰਗਲਾ, ਜੂਹੂ ਦੇ ਵਿੱਚ ਦੋ ਮੰਜ਼ਲਾ ਘਰ, ਤਿੰਨ ਸੌ ਪੰਜਾਹ ਕਰੋੜ ਰੁਪਏ ਤੋਂ ਵੀ ਵੱਧ ਮੁੱਲ ਦੀਆਂ ਫਿਕਸਡ ਡਿਪੋਜ਼ਿਟ ਅਤੇ ਟਾਟਾ ਸਨ ਵਿੱਚ ਹਿੱਸੇਦਾਰੀ ਸ਼ਾਮਲ ਹੈ।